ਜੀ ਜੰਡਿਆਲਾ ਸ਼ਹਿਰ ਵਾਲਿਓ, ਅੱਜ ਗਰਮੀ ਦੀ ਸਭ ਤੋਂ ਵੱਡੀ ਸੇਲ ਆਂਦੀ ਰੱਖੜੀ ਦੀ। ਆਜੋ ਤੁਹਾਨੂੰ ਸੂਟ ਦਿਖਾਈਏ ਜੀ। ਇੱਧਰ 700 ਰੁਪਏ ਦੇ ਦੋ ਸੂਟ ਮਿਲਣਗੇ ਆਫਰ 'ਚ। ਆਹ ਦੇਖੋ ਜੀ, ਆਹ ਜਿੱਦਾਂ 800 ਰੁਪਏ ਦੇ ਦੋ ਆ, 900 ਰੁਪਏ ਦੇ, 1100 ਰੁਪਏ ਦੇ ਆ, 1500 ਰੁਪਏ ਦੇ ਦੋ ਸੂਟ। ਇਸੇ ਤਰ੍ਹਾਂ ਹੀ ਹਰ ਆਈਟਮ ਦੇ ਵਿੱਚ ਕਾਟਨ ਦੀ ਬਹੁਤ ਵੱਡੀ ਆਫਰ ਲਿਆਂਦੀ ਹੈ ਜੀ ਰੱਖੜੀ ਦੀ। ਤੁਹਾਨੂੰ ਪਤਾ ਜੀ, ਸਾਨੂੰ ਬਹੁਤ ਸਾਰਾ ਪਿਛਲੇ ਸਾਲ ਵੀ ਪਿਆਰ ਮਿਲਿਆ ਭੈਣਾਂ ਦਾ, ਇਸੇ ਤਰ੍ਹਾਂ ਹੀ ਉਸ ਤੋਂ ਵੀ ਵੱਡੀ ਸੇਲ ਹੁਣ ਇਸ ਵਾਰੀ ਲਿਆਂਦੀ ਹੈ ਜੀ। ਆਹ ਦੇਖੋ ਇੱਧਰ ਸੂਟ, ਸਾਰੀ ਡਿਜ਼ਾਈਨਿੰਗ ਦੇਖੋ, ਬੁਟੀਕ ਸੂਟ, ਡਿਜ਼ਾਈਨਰ ਪੀਸ ਆ। ਦੇਖੋ ਜਿੱਦਾਂ ਪੀਸ ਹੈ ਜੀ, ਬਹੁਤ ਸੋਹਣਾ ਡਿਜ਼ਾਈਨ, ਉੱਪਰ ਦੇਖੋ ਬਲੌਕ ਆਇਆ ਜੀ। ਆਹ ਵੀ ਪੀਸ 2-2000 ਵਾਲਾ ਹੈ। ਇਹ ਵੀ ਪੀਸ ਤੁਹਾਨੂੰ 1190 ਰੁਪਏ ਦਾ ਪੀਸ ਆ ਵੀ ਮਿਲੂਗਾ ਜੀ। ਦੁਪੱਟਾ ਦੇਖੋ ਕਿੰਨਾ ਪਿਆਰਾ, ਇਸੇ ਤਰ੍ਹਾਂ ਬਲੌਕ, ਇਸੇ ਤਰ੍ਹਾਂ ਡਿਜ਼ਾਈਨਿੰਗ ਹਰ ਸੂਟ ਦੇ। ਆ ਦੇਖੋ ਇੱਧਰ ਪੀਸ, ਆਹ ਵੀ ਡਿਜ਼ਾਈਨ ਦੇਖੋ ਜੀ, 2200 ਰੁਪਏ ਦਾ ਸੂਟ ਦੇਖੋ, ਹੈਂਡ ਵਰਕ ਹੋਇਆ ਉੱਪਰ ਸਾਰੇ ਦੇ, ਦੁਪੱਟਾ ਨਾਲ ਵਰਕ, ਇਹ ਵੀ ਇੱਕ ਨਾਲ ਇੱਕ ਫ੍ਰੀ ਮਿਲੂਗਾ ਜੀ ਤੁਹਾਨੂੰ। ਹਰ ਆਈਟਮ ਤੇ ਆਫਰ ਹੈ ਜੀ, ਪਾਰਟੀ ਵੇਅਰ ਸੂਟਾਂ ਤੇ ਵੀ ਮਿਲੂਗਾ। ਦੇਖੋ designer party wear Burberry cotton ਆ, ਫੈਂਸੀ ਪਾਰਟੀ ਵੇਅਰ ਬਰਬਰੀ ਸੂਟ ਆ ਜੀ, ਨਾਲ ਦੁਪੱਟੇ ਡਿਜ਼ਾਈਨਰ, ਇਹਨਾਂ ਦੀ ਵੀ ਬਹੁਤ ਵੱਡੀ ਆਫਰ ਆ। ਦੇਖੋ ਤੇ ਡਿਜ਼ਾਈਨ ਆ ਦੇਖੋ ਇੱਧਰ, ਬੁਟੀਕ ਸੂਟ 2-2000 ਵਾਲਾ ਪੀਸ, 1090 ਰੁਪਏ ਦਾ ਸੂਟ ਹੈ ਜੀ, ਬੁਟੀਕ ਵਰਕ, ਪਿਓਰ ਵਿਸਕੋਸ ਔਰਗੈਂਜ਼ਾ ਦਾ ਜੀ। ਅੱਗੇ ਆ ਦੇਖੋ ਇੱਧਰ ਆਫਰ ਕਾਟਨ ਦੀ, ਇਹ ਵੀ ਸੂਟ 1000 ਦੇ ਤਿੰਨ ਸੂਟ ਮਿਲਣਗੇ ਜੀ, 500 ਰੁਪਏ ਦਾ ਇੱਕ ਸੂਟ ਸੇਲ ਕੀਤਾ ਜੀ, 1000 ਰੁਪਏ ਦਾ ਤਿੰਨ। ਇਸ ਤੋਂ ਬਾਅਦ ਤੁਹਾਨੂੰ ਹੋਰ ਦਿਖਾਣੇ, ਆ ਜਾਓ। ਏਸੀ ਕੰਫਰਟਰ ਦੇ ਵਿੱਚ ਵੀ ਆਫਰ ਹੈ ਜੀ। ਇਹ ਦੇਖੋ ਇੱਧਰ, ਏਸੀ ਕੰਫਰਟਰ ਵੀ ਤੁਹਾਨੂੰ ਮਿਲਣਗੇ 700 ਰੁਪਏ ਦੇ ਦੋ, 800 ਰੁਪਏ ਦੇ ਦੋ। ਇੱਕ ਸੇਲ ਕੀਤਾ ਜੀ 800 ਰੁਪਏ, ਤੁਹਾਨੂੰ 800 ਦੇ ਦੋ। ਚਾਦਰਾਂ ਇਸੇ ਤਰ੍ਹਾਂ ਹੀ 500 ਰੁਪਏ ਦੀ ਜੋੜੀ ਆ, 700 ਰੁਪਏ ਦੀ ਜੋੜੀ। ਉਸ ਤੋਂ ਬਾਅਦ ਕੁੜਤੇ ਪਜਾਮੇ ਆ ਦੇਖੋ ਇੱਧਰ, ਕਾਟਨ ਦਾ ਕੁੜਤਾ ਪਜਾਮਾ ਜੀ, ਕੁਆਲਿਟੀ A grade, ਇਹ 500 ਰੁਪਏ ਦਾ ਇੱਕ ਸੇਲ ਕੀਤਾ ਹੈ, 1000 ਦੇ ਤਿੰਨ ਕੁੜਤੇ ਪਜਾਮੇ ਦਵਾਂਗੇ ਜੀ ਅਭੀ। ਇਸੇ ਤਰ੍ਹਾਂ 1000 ਦੇ ਦੋ ਲੈਣੇ ਆ, ਇਹ ਵੱਡੇ ਪਰ ਦੀ ਕੁਆਲਿਟੀ ਦਊਂਗਾ, ਵੱਡੇ ਪਰ ਦਾ ਕੁੜਤਾ ਪਜਾਮਾ 500 ਰੁਪਏ ਦਾ ਮਿਲੂਗਾ 1000 ਦੇ ਦੋ। ਰੇਮੰਡ ਸੀਆਰਾਮ ਦੀ ਵੀ ਕੁਆਲਿਟੀ 'ਚ ਆਫਰ ਮਿਲੇਗੀ ਜੀ। ਕਾਟਨ ਦੇ ਕੁੜਤੇ ਪਜਾਮੇ ਦੇ ਨਾਲ ਨਾਲ ਤੁਹਾਨੂੰ ਪਾਰਟੀ ਵੇਅਰ ਸੂਟ ਵੀ ਦਿਖਾਈਏ, ਆ ਜਾਓ, ਤੁਹਾਨੂੰ ਉਹਨਾਂ ਤੇ ਵੀ ਬੜੀ ਵੱਡੀ ਆਫਰ ਹੈ ਜੀ, ਆ ਜਾਓ। ਪਾਰਟੀ ਵੇਅਰ ਸੂਟਾਂ ਤੇ ਵੀ ਆ ਦੇਖੋ ਜੀ, ਇਹਨਾਂ ਤੇ ਵੀ ਆਫਰ ਆ ਰੱਖੜੀ ਤੱਕ ਆ। ਦੇਖੋ ਤੇ ਡਿਜ਼ਾਈਨਿੰਗ ਦੇਖ ਲਓ, ਬਹੁਤ ਸਾਰੇ ਚ ਡਿਜ਼ਾਈਨ ਮਿਲਣਗੇ ਤੁਹਾਨੂੰ, ਬਹੁਤ ਸੋਹਣੇ ਸੋਹਣੇ ਆਰਟੀਕਲ, ਇਹਨਾਂ ਵਿੱਚ ਵੀ ਤੁਹਾਨੂੰ ਡਿਸਕਾਊਂਟ ਮਿਲੂਗਾ ਜੀ ਰੱਖੜੀ ਦਾ ਜੀ। ਤੁਸੀਂ ਭੁੱਲਿਓ ਨਾ ਜੀ, ਸਭ ਤੋਂ ਵੱਡੀ ਸੇਲ, ਹੱਲਾ ਬੋਲ ਸੇਲ ਲੱਗਣ ਜਾ ਰਹੀ ਹੈ 11 ਜੁਲਾਈ ਨੂੰ, Chan Da depot, ਜੰਡਿਆਲਾ ਗੁਰੂ ਜੀ। ਸਤਿ ਸ਼੍ਰੀ ਅਕਾਲ ਜੀ।